ਯਾਰ ਘੱਟ ਦੇ ਬਸ ਇੰਨਾ ਨਹੀਂ ਹੋਰ ਫਿਰ ਹੋਰ
ਐ ਨਹੀਂ ਹੁੰਦਾ ਹੁੰਦਾ ਨਹੀਂ ਵਿਕਦੀ। ਜਿਹਨੂੰ ਮਰਜ਼ੀ ਵੇਚ।
ਨਵੀਂ ਨਵੀਂ ਬੱਕਰੀ ਆ ਪਰ ਬੱਚੇ ਪੂਰੇ ਕੰਮ
ਇਹ ਤਾਂ ਲੈਂਦੇ ਨਹੀਂ ਭਰਾਵਾ, ਤੇਰੀ ਜਿਹਨੂੰ ਮਰਜ਼ੀ ਵੇਚੀ।
ਆਹੋ ਚੱਲ ਕੋਈ
ਇਹਨਾਂ 'ਚ ਵਿਚਾਰਿਆਂ 'ਚ ਦਮ ਨਹੀਂ ਇੰਨਾ। ਇੱਕ ਗਰੀਬ ਅਮੀਰ ਵੀ ਦੇਖਿਆ ਜਾਂਦਾ ਹੈ। ਇਹ ਜਵਾਕ ਰੀਸ ਕਰ ਲਾਂਦੇ ਨੇ।
ਐਂ ਤਾਂ ਹੁਣ ਪਹਿਲਾਂ ਘੱਟ ਵੇਚੀਆਂ ਸੀ, ਤੇਰਾਂ ਤੇਰਾਂ ਹਜ਼ਾਰ ਨੂੰ ਵੀ ਵੇਚੀਆਂ ਚਾਹੀਦੀਆਂ ਬੱਕਰੀਆਂ ਉਹਦੇ ਭਾਅ ਦਾ।
ਮੈਂ ਤਾਂ ਤੈਨੂੰ ਤੇਰਾਂ ਨਹੀਂ ਕਿਹਾ, ਪੰਦਰਾਂ ਨਹੀਂ ਕਿਹਾ, ਤੈਨੂੰ ਅਠਾਰਾਂ ਹਜ਼ਾਰ ਰੁਪਈਆ ਇਹਨਾਂ ਤੋਂ ਮੈਂ ਦਵਾ ਦੂੰ।
ਨਹੀਂ ਕੋਈ ਨਹੀਂ, ਫਿਰ ਐਂ ਤਾਂ ਨਹੀਂ ਤੈਨੂੰ ਕਹਿੰਦੇ।
ਕਿਉਂ ਜੀ?
ਠੀਕ ਆ,
ਹੋਰ ਕਿੰਨੇ ਦੀ ਹੈ?
ਜਿੰਨੇ ਦੀ ਜਾਇਜ਼ ਲੱਗਦੀ ਉਹ ਦੱਸ ਮਾਲ ਬੰਦਾ।
ਸਾਢੇ ਅਠਾਰਾਂ ਦੀ ਦੇ ਦੇ ਫਿਰ।
ਨਹੀਂ
ਹੁਣ ਤਾਂ ਯਾਰ
ਨਹੀਂ ਬੱਚੇ ਵੀ ਮਗਰ ਕੋਈ
ਬਾਈ ਕੱਦ ਨਾ ਦੇਖ, ਚਾਰ ਦੀ ਆ ਬੱਕਰੀ। ਕੱਦ ਨੂੰ ਕੀ ਆਪਾਂ ਝੁੱਲੇ ਲੱਦਣੇ ਨੇ ਕੋੜ ਨੇ। ਨਸਲ ਹੈ ਇਹ। ਹਾਂ, ਕੱਦ ਨਾ ਦੇਖ।
ਮੇਮਣੀ ਤਾਂ ਦੇਖ ਲੈ ਕਿੰਨੀ ਚੰਗੀ ਆ ਮਗਰ
ਇੱਕ ਮੇਮਣਾ ਵੇਚ ਕੇ ਕਰਜ਼ ਮਾਰ ਲੇਗੀ, ਮੇਮਣੀ ਪਾਲ ਲੇਗੀ, ਪੱਠ ਬਣ ਜੂਗੀ ਬਰੋਬਰ।
ਮਗਰ ਛੇ ਮਹੀਨੇ ਨੂੰ ਬੱਕਰੀ ਫੇਰ ਬਣ ਜੂ।
ਕੱਤੇ ਆਉਂਦੇ ਨੂੰ ਤਿਆਰ ਹੋ ਜੂਗੀ ਬੱਕਰੀ, ਕੱਤੇ ਤੱਕ ਪੂਰੀ ਤਕੜੀ ਬਣ ਜੂ, ਚੁੰਗ ਚੁੰਗ ਕੇ ਦੁੱਧ। ਉਹ ਆਪਦੀ ਮਾਂ ਕਨੀ ਦੇਖੀ ਜਾਂਦਾ, ਮਾਂ ਪੁੱਤ ਕਨੀ ਦੇਖੀ ਜਾਂਦੀ ਆ, ਉਹ ਗੱਲਾਂ ਕਰਦੇ ਉਸ ਦਾ ਫੜਕ ਦੇ ਕੇ ਕਹੋ।
ਚੱਲ ਮੈਂ ਤਾਂ ਕਹਿੰਦੀ ਬਾਈ ਕਰਾ ਦੇ ਸੌਦਾ ਜਿਵੇਂ ਹੁੰਦਾ ਨਿਬੇੜ ਦੇ ਗੱਲ।
ਕਿਉਂ ਮੁੰਡਾ ਖੁਸ਼ ਹੈ? ਹੈ ਖੁਸ਼ ਨਹੀਂ ਅੰਦਰਲੇ ਤੈਨੂੰ ਦੱਸ ਬਾਈ, ਕਦੋਂ ਗਾਹਾਂ ਜਾ ਕੇ ਕਹੇ ਮੇਰੇ ਤਾਂ ਪਸੰਦ ਨਹੀਂ, ਫਿਰ ਤੈਨੂੰ ਵਿਚਾਰੀ ਦੁਬਾਰੇ ਕਿੱਥੋਂ ਲੈ ਕੇ ਦੇਊਗੀ?
ਕੋਈ ਨੀ।
ਨਾ ਬੱਕਰੀ ਵਾਲਾ ਬੱਕਰੀ ਮੋੜੇ। ਕਿਉਂ ਜੀ? ਇਹ ਗੁੱਡਾ ਗੁੱਡੀ ਵਾਲਾ ਖੇਡਦਾ ਨਾ ਕਰ,
ਹਮ, ਗੱਲ ਸਹੀ ਆ।
ਸਿੱਧੀਆਂ ਗੱਲਾਂ ਨੇ ਆਪਣੇ ਦਾ।
ਕਰ ਸ਼ੁਰੂ ਫਿਰ ਕੱਲ ਆਪਣਾ ਰਾਜੂ
ਉਹ ਸੌਦਾ ਤਾਂ ਇਹਨੂੰ ਮੈਂ ਅਠਾਰਾਂ ਹਜ਼ਾਰ ਲਾਤਾ ਸਾਡੇ
ਉਹ ਦੇ ਦੇ ਜੀ ਨਾ।
ਆ ਬੱਕਰੀ ਦਾ।
ਕਿਉਂ?
ਆ ਦੋ ਬੱਚੇ ਆ ਮਗਰ।
ਹੋਰ ਫਿਰ ਕਿੰਨੇ ਦੀ ਹੈ?
ਓਏ ਅੱਜ ਚਰਨੇ ਹੋਰੀ ਨਹੀਂ ਆਏ, ਬੱਕਰੀਆਂ ਨਾਲ ਰਾਮੂ ਨਾਲ ਚੱਲਣਾ ਮਿੰਟ ਚ ਲੈ ਕੇ ਦੇ ਦਿੰਦਾ।
ਨਹੀਂ, ਕਿੰਨੇ ਦੀ?
ਮੈਂ ਪਹਿਲਾਂ ਵੀਹ ਦਵਾਤੀਆਂ ਕੁੜੀ ਨੂੰ, ਇਹਦੀਆਂ ਬੱਕਰੀਆਂ ਮਰ ਗਈਆਂ ਵਿਚਾਰੀ ਦੀਆਂ,
ਉਹ ਯਾਰ ਗਰੀਬ ਬੰਦਿਆਂ
ਨਹੀਂ ਆਪਾਂ ਵੀ ਲਈ ਆ, ਕੋਈ ਨਹੀਂ।
ਲਈ ਤਾਂ ਹੈਗੀ ਆ, ਲਈ ਆ।
ਇਹਦੀਆਂ ਬੱਕਰੀਆਂ ਮਰ ਗਈਆਂ ਦਵਾਈ ਵਾਲਾ ਪਾਣੀ ਪੀ ਕੇ। ਧਾਰ ਸਰਦਾਰ ਚਰਨੇ ਹੋਰਾਂ ਤੋਂ ਮੈਂ ਮਿੰਟ ਚ ਰੁਪਈਏ ਲਿਆ ਲਿਆ ਕੇ।
ਰਾਜੂ, ਦਿਨ ਚੜ ਕੇ ਤੂੰ ਵੀ ਬੋਲ।
ਬੱਕਰੀਆਂ ਵੀ ਚੀਜ਼ਾਂ ਉਹ ਗੱਲ
ਉਹਦੇ ਕਣੀ ਵੀ ਦੇਖ ਵਿਚਾਰੀ ਕਣੀ, ਤੂੰ ਦੇਖ ਕੇ ਰੇਟ ਲਾ ਲਾ ਬਾਹਰ।
ਇਹ ਪੱਲੇ
ਹਾਂ
ਹੈ ਨਾ
ਥੋੜੀ ਪੈਂਦੇ ਆ।
ਪੱਲੋਂ ਦਾ ਕਿਉਂ?
ਤੇਰੇ ਵਰਗਾ ਯਾਰ ਕਿਸੇ ਤੋਂ ਹੋਰ ਕੱਢ ਲਈ।
ਇਹ ਰਾਜੂ ਉਹ ਹੈ ਨਾ ਭੱਜਣਾ ਉਹਦੇ ਜਿਹੜਾ ਰਾਜੂ।
ਇਹ ਤਾਂ ਇਹਦਾ ਬੱਕਰੀਆਂ ਮੈਂ ਤੈਨੂੰ ਸਾਰੀ
ਓਏ ਸਾਰੀ ਮੰਡੀ ਤੋਂ ਕਰੜਾ
ਉਹਦੇ ਪਹਿਲਾਂ ਵਾਲੇ ਉਹਦੇ ਆਪਾਂ ਉੱਥੇ ਦਾ ਸੌਦਾ
ਨਹੀਂ।
ਆਪਣੇ ਪਸ਼ੂ ਦਾ
ਕਰਦੇ।
ਆ ਦਵਾਈਆਂ ਹੁਣ ਪੰਜਾਹ ਹਜ਼ਾਰ ਦੀਆਂ ਮੈਂ ਤਿੰਨ ਬੱਕਰੀਆਂ।
ਐ ਵੀ ਨੀ ਹੁੰਦਾ ਵੀ ਕੋਈ ਖੋਟ ਹੋਊ।
ਗੱਲ ਸੁਣ ਬਾਈ, ਦੋ ਮੇਮਨੇ ਥੱਲੇ ਪੰਜਾਹ ਦੀਆਂ ਤਿੰਨ ਦਵਾਈਆਂ ਨੇ।
ਪਸ਼ੂ ਸਾਰੇ ਇਹ।
ਆ ਦੇਖ ਚੱਲ ਕੇ ਬਾਜੀਗਰਾਂ ਦੇ ਮੁੰਡੇ ਤੋਂ।
ਕਿਤੇ ਪੱਲੇ ਪੈਣ ਲੱਗ ਤਾਂ ਸੂਏ ਤੇ ਨਹੀਂ ਖੜਦੀਆਂ, ਲੋਕਾਂ ਨੂੰ ਮੋਟਰਾਂ ਕੁੱਤਾ ਵਾਂਗੂ ਭੌਂਕਦੇ
ਨਾਲੇ ਅਗਲੇ ਨੇ ਮੈਨੂੰ ਰੱਜ ਕੇ ਰੋਟੀ ਦਿੱਤੀ ਆ ਆਪਦੀ ਵੀ ਚੱਕ ਰਾਜੂ ਤੂੰ ਪੰਜ ਸੌ ਰੁਪਏ ਬੱਕਰੀ ਦੇ ਮਗਰ ਲੈ ਜਾ।
ਇੱਧਰ ਨੂੰ ਭੱਜ ਇੱਧਰ ਨੂੰ ਭੱਜ ਛੱਡ ਕੇ।
ਪੰਜਾਹ ਹਜ਼ਾਰ ਦੀਆਂ ਤਿੰਨ ਦਵਾਈਆਂ ਵੀਡੀਓ ਕਰ ਲੈ। ਹੁਣੀ ਦਵਾ ਕੇ ਗਿਆ।
ਹਾਂ,
ਲੈ ਦੋਏ ਤਰ੍ਹਾਂ ਨੇ ਮੈਨੂੰ ਤਿੰਨ ਹਜ਼ਾਰ ਖੁਸ਼ ਹੋ ਕੇ ਦਿੱਤਾ।
ਆਏ ਤਾਂ ਹੁਣ ਪੈਂਹਠ ਹਜ਼ਾਰ ਦੀਆਂ ਸੀ ਤੇਰੀਆਂ ਸੀ ਬੱਕਰੀਆਂ ਆ ਹੁਣ ਹੀ ਵੇਚੀਆਂ ਵਾਲੇ।
ਚੱਲ ਕਰ ਲੋ ਹਿਸਾਬ ਨਾਲ ਬੱਕਰੀ ਬੱਕਰੀ ਦਾ ਅੰਕਲ ਹੁੰਦਾ।
ਬੱਕਰੀਆਂ ਦਾ ਦੇਖੋ, ਉਹ ਖੜੀ ਆ ਪੱਚੀ ਹਜ਼ਾਰ ਦੀ ਲੈ, ਉਹਦੇ ਮਗਰ ਇੱਕ ਬੱਚਾ ਹੈਗਾ।
ਮੈਂ ਕਰਨੀ ਆ ਪੈਂਤੀ ਦੀ।
ਤੇਰਾ ਉਹ ਫਿਰ ਦੇਖੋ ਦੇਖ ਆਉਣੀ ਨਹੀਂ ਲੈਂਦਾ। ਉਹ ਬੱਚੇ ਪੰਤਾਲੀ ਹਜ਼ਾਰ ਦੇ, ਉਹਦੇ ਮਗਰ ਦੋ ਦੋ ਬੱਚੇ ਆ।
ਨਾ ਮੈਂ ਤਾਂ ਲੈਂਦਾ ਨਹੀਂ।
ਹਾਂ, ਫਿਰ ਤੂੰ ਲੈ ਜਿਹੜੀ ਮਰਜ਼ੀ ਲੈ ਜਾ।
ਇਹ ਆਪਾਂ ਤਾਂ ਲੈਂਦੀ ਨਹੀਂ ਐਵੇਂ ਤੇਰੇ ਨਾਲ ਕਿਉਂ ਜਰਾਹੀ ਕਰੀਏ ਨਾ ਆਪਣੇ ਚ ਗੁੰਜਾਇਸ਼ ਆ ਭਰਾਵਾ।
ਨਹੀਂ, ਮਹਿੰਗਾ ਹਨਾ। ਬੜਾ ਮਹਿੰਗਾ ਇਹ ਇਹ ਤਾਂ ਕਹਿੰਦਾ ਚੀਫ ਵਾਲਾ ਸ਼ੋਰੂਮ ਬਣਾ ਰੱਖਿਆ ਨੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਰਦਾਰ ਹੈ। ਹਾਂ ਜੀ, ਠੀਕ ਹੈ ਮਹਾਰਾਜ। ਕੀ ਲੈ ਕੇ ਆਏ? ਮੁਰਗੇ ਲੈਣੇ? ਮੁਰਗਿਆਂ ਦਾ ਮੈਨੂੰ ਲੱਗਦਾ ਪ੍ਰਾਹੁਣਾ ਬੈਠੇ ਹੋਣੇ। ਤੈਨੂੰ ਮੁਰਗੀ ਵੀ ਦਵਾਉਣਾ, ਪਹਿਲਾਂ ਕੇਸ ਨਿਬੇੜ ਦਈਏ।
ਹਾਂ, ਗੱਲ ਸਹੀ ਆ।
ਉਹ ਦੇ ਦੇ ਓਏ, ਦੇ ਦੇ ਵਿਚਾਰੇ ਨੂੰ।
ਲੈ ਜਾ ਲੈ
ਮੁਰਗੇ ਵੀ ਨਹੀਂ।
ਨਹੀਂ ਜੀ ਅੱਜ ਲੈ ਜਾ।
ਜੈ ਜੇ ਲਾਤੇ ਮੈਂ ਤਾਂ ਤੈਨੂੰ ਪੰਦਰਾਂ ਤੋਂ ਚੱਲ ਕੇ ਅਠਾਰਾਂ ਲਾਤਾ, ਅਠਾਰਾਂ ਸਾਢੇ ਅਠਾਰਾਂ ਲਾ ਹੈ, ਤੂੰ ਹੀ ਮਾਰ ਦੇ।
ਕਿੰਨੇ ਦੀ ਹੋਊਗੀ ਯਾਰ ਬਸ਼ੀਰ? ਜਾਇਜ਼ ਗੱਲ ਕਰ।
ਬੱਕਰੀ ਯਾਰ ਆਪਣੀ ਲਈ ਵੀ ਉੱਚੀ ਹੈ, ਫਿਰ ਕੀ ਫਾਇਦਾ।
ਕਿੰਨੇ ਦੀ? ਫਿਰ ਤਾਂ ਮੱਥਾ ਮਾਰੇ ਦੀ ਨਹੀਂ ਕੋਈ ਫਾਇਦਾ।
ਚੌਵੀ ਹਜ਼ਾਰ ਦੀ ਬਈ ਆਪਣੀ ਆਪਦੀ ਖਰੀਦ ਨਾਲ ਘਰਾਂ ਦੇਵਾਂਗੇ ਬੱਕਰੀ।
ਦੇਖੋ ਭਾਈ, ਹੈਗੇ ਆ ਤੁਹਾਡੇ ਚ ਫਿਰ ਰਹਿਣ ਦੋ, ਤੁਸੀਂ ਕਿਉਂ ਮੱਥਾ ਮਾਰਿਆ ਫਿਰ?
ਜੇ ਤਾਂ ਚੱਲਦੀ ਹੈ ਤਾਂ ਲੈ ਜਾਓ, ਨਹੀਂ ਲਿਆਣੀ ਤਾਂ ਰਹਿਣ ਦਿਓ। ਹਾਂ, ਆਪਾਂ ਵੀ ਦੇਖ ਹੀ ਰਹੀ ਹੈ ਕੁਛ ਬੱਕਰੀ।
ਨਹੀਂ, ਦੇ ਦੇ ਕੇ ਤਾਂ ਲਈ ਆ, ਉਹਨਾਂ ਦੇ ਵਿਚਾਰਿਆਂ ਦਾ ਬਜਟ ਕੁਛ ਵੀ ਕਿੰਨਾ ਕਾ।
ਹਾਂ, ਨਹੀਂ ਨਹੀਂ, ਹਾਂ, ਉਹ ਤਾਂ ਉਹਨਾਂ ਨੂੰ ਜੇ ਜੱਜ ਕੇ ਤਾਂ ਦੇਖ ਲਓ।
ਮੇਰੀ ਸੁਣਦਾ ਗੱਲ, ਤੈਂ ਤਾਂ ਮੁਫਤ ਲਈ, ਤੈਂ ਲਈ ਮਹਿੰਗੀ।
ਹੂੰ।
ਪੂਰੀ ਵੀਹ ਹਜ਼ਾਰ ਦੀ ਬੱਕਰੀ ਚੱਲਦੀ ਐ, ਫੜਾ ਦੇ ਉਹਨਾਂ ਨੂੰ ਰੁਪਈਏ ਤੇਰੇ ਮੈਂ ਲਿਆ ਦੂੰ ਜਿੱਦਾਂ ਦਾ ਕੁੜੀ ਕਰਾਰ ਕਰਕੇ ਜਾਊਗੀ।
ਨਹੀਂ ਚੱਲਦੀ। ਨਹੀਂ, ਨਾ ਨਾ ਨਾ, ਨਹੀਂ ਚੱਲਦੀ।
ਇਹ ਨਹੀਂ ਦਊ ਮੈਂ ਦਊ, ਫਿਰ ਹੋਰ ਕੀ ਜ਼ਿੰਮੇਵਾਰੀ ਉੱਠ ਸਕਦਾ ਮੈਂ ਤੂੰ ਉੱਤੇ?
ਬਟ ਤੂੰ ਤਾਂ ਬਸ਼ੀਰ ਤੇਰੀ ਮਰਜ਼ੀ ਹੈ, ਰੁਪਈਏ ਤੈਨੂੰ ਜਾਇਜ਼ ਆ।
ਨਹੀਂ ਨਹੀਂ ਬਈ, ਆਪਾਂ ਨੂੰ ਪੜਤਾ ਨਹੀਂ ਪੈਂਦਾ।
ਦੇ ਦੇ ਵਿਚਾਰਿਆਂ ਨੂੰ ਲਿਖਿਆ ਜਾ ਕੇ।
ਨਹੀਂ ਨਹੀਂ, ਇਹ ਤਾਂ ਇੱਕ ਨਾਲ ਹੋਰ ਦੇਣੀ ਪਊ ਇਹਦੇ ਅਗਲੇ ਨੂੰ ਤਾਂ।
ਹੈਂ ਭਾਈ, ਖਰਚਾ ਐ ਕਾਹਨੂੰ ਭਾਈ ਦੀਆਂ
ਵੀਹ ਹਜ਼ਾਰ ਵੀਹ ਹਜ਼ਾਰ।
ਹੈ?
ਨਹੀਂ ਨਹੀਂ, ਹਾਂ।
ਦੀਦੀ ਦੀ ਮਹਿੰਗੀ ਹੈ, ਤੁਹਾਡੀ ਮਰਜ਼ੀ ਹੈ ਭਰਾ, ਮੈਂ ਤਾਂ ਫਿਰ ਬੱਚਿਆਂ ਕਰਕੇ ਰੁਪਈਏ ਲਾਤੇ ਤੇ ਮੈਂ ਤਾਂ ਕਿੰਨੇ ਵੀ।
ਬੱਚੇ ਪੱਠਾ ਕੇ ਬੱਕਰੇ ਦੋਨੇ?
ਮੁੰਡੇ ਦੇ ਦਿਲ ਨੂੰ ਵੀ ਲੱਗੇ ਤੇ ਉਹ ਕਹਿੰਦਾ ਚੱਲ ਵੀਹ ਲਾਉਣਾ ਤੇ ਫਿਰ ਕੋਈ ਗੱਭਣ ਲੈ ਲੈਨੇ ਆ।
ਆ ਤਾਂ ਪੱਠ ਔਰ ਦੀ ਲਾਲ ਡੱਬੀ, ਬੱਕਰਾ ਇੱਕ ਕਾਲਾ ਡੱਬਾ, ਬੱਚੇ ਵੀ ਦੇ ਪੂਰੇ ਚੰਗੇ ਆ, ਕੋਈ ਐ ਨਹੀਂ ਗੱਲ।
ਮਨ ਨੂੰ ਵੀ ਨਾ ਲੱਗੇ।
ਅੱਛਾ ਚਲੋ ਫਿਰ ਥੱਲੇ। ਓ ਬਾਈ ਗੱਲ ਸੁਣ, ਹਜੇ ਨਹੀਂ ਹੁੰਦੇ, ਹਜੇ ਇਹ ਦੋ ਮਹੀਨਿਆਂ ਤੋਂ ਬਾਅਦ ਵੇਖਣਗੇ। ਦੇਖ ਲੈ ਬਾਈ ਆ ਕੇ ਇੱਧਰ ਬੱਕਰੀ ਦੇਖੋ, ਰੰਗ ਕਾਲਾ ਤਾਂ ਮਿਲਦਾ ਵੀ ਨਹੀਂ ਪੜੂਆ,
ਚਿੱਟੀਆਂ ਅੱਖਾਂ ਦੇ ਬੱਚੇ, ਚਿੱਟੀਆਂ ਦੀ ਬੱਕਰੀ ਆ।
ਰੰਗ ਕਾਲਾ ਤਾਂ ਮਿਲਦਾ ਨਹੀਂ ਨਕੌੜਾ ਦੇਖ ਬੱਕਰੀ ਚੌਕੀ ਦੇਖ ਕਿੱਥੇ ਸ਼ੇਰਾ ਰੰਗ ਕਿੱਥੇ ਕਾਲਾ ਹੈ ਕਿਨੇ ਲੈ।
ਜੇ ਤੇਰੇ ਘਰੇ ਅੰਦਰ ਕਿਤੇ ਸੰਤਰੀ ਦੀ ਬੱਕਰੀ ਜੇ ਤਾਂ ਜਵਾਬ ਦੇ ਦੇ ਤੈਨੂੰ ਖਾਉਂ। ਬੱਚੇ ਦੇਖ ਲਾ।
ਖੁੱਲ ਕੇ ਦਿਲ ਨੂੰ ਕਰ ਠਿਕਾਣੇ।
ਬੱਚੇ ਵੀ ਫਿਰ ਤੂੰ ਦੋ ਭਾਲਦਾ ਗਾ।
ਬੱਚੇ ਦਾ ਦੇਖ ਲਾ।
ਬੱਚੇ ਦੋ ਭਾਲਦਾ, ਦੋ ਦੋ ਨਾਲੇ ਪਲੇਥਣੀਆਂ ਨਾਲੇ ਚੋਪੜੀਆਂ।
ਬੱਚੇ ਵੀ ਪਲੇ ਵੇ ਕੋਈ ਨਿੱਕੇ ਨਿੱਕੇ ਬੱਚੇ
ਠੀਕ ਆ ਬਾਈ।
ਬੱਚੇ ਸੋਹਣੇ ਆ ਬੱਚੇ ਵੀ ਦੇ।
ਹਾਂ ਉਹ ਇਹ ਤਾਂ ਕ- ਦੋ ਦੋ ਭਾਲਦਾ ਨਾਲੇ ਚੋਪੜੀਆਂ ਮੱਖਣੀ ਦਾ ਮ- ਪੇੜਾ ਧਰ ਕੇ ਉੱਤੇ ਉਹ ਗੱਲਾਂ ਕਰਦਾ ਹੈ।
ਹਾਂ, ਦਿਲੋਂ ਭਾਜੀ ਹਾਂ,
ਬੱਚੇ ਤਾਂ ਦੋ ਹੀ ਨੇ।
ਹਜੇ ਬਾਈ ਕਬੀਲਦਾਰੀ ਨਹੀਂ ਗੱਲ ਪਈ ਤੇਰੇ, ਆਪਦਾ ਘਰ ਦੇਖੀ ਨਾ ਹੁੰਦਾ ਹੈ, ਕਿਉਂ ਜੀ? ਸਿੱਧੀਆਂ ਗੱਲਾਂ ਨੇ ਮਿਲਵੇ। ਤੈਂ ਕਿਹੜਾ ਦੇਣੇ ਨੇ? ਦੇਣੇ ਤੇਰੀ ਮਾਂ ਨੇ ਨੇ ਪੈਸੇ ਕਿੱਥੋਂ ਦੇਊਗੀ ਗਰੀਬਣੀ? ਤੂੰ ਆਪਦਾ ਘਰ ਦੇਖ। ਕਹਿੰਦਾ ਮਾਂ ਫਲਾਣੇ ਦੇ ਸੋਹਣੀ ਬਹੂ ਆ ਗਈ, ਸੋਹਣੀ ਨੂੰ ਅੱਗ ਲਾਵੇਂਗਾ, ਰੋਟੀ ਤਾਂ ਲਾ ਕੇ ਨਹੀਂ ਦਿੰਦੀ ਟਾਈਮ ਤੇ। ਬਹੂ ਤਾਂ ਉਹੀ ਚੰਗੀ ਹੈ ਜਿਹੜੀ ਗੋਹਾ ਕੂੜਾ ਕਰਦੀ ਹੋਵੇ, ਆਪਣਾ ਕੰਮ ਕਰਦੀ ਹੋਵੇ, ਆਏ ਗਏ ਨੂੰ ਚਾਹ ਪਾਣੀ ਦਿੰਦੀ ਹੋਵੇ। ਜਿਹੜੀ ਲਾ ਕੇ ਸੁਰਖੀ ਪਾਊਡਰ ਬੈਠੀ ਰਹੇ, ਉਹਦਾ ਕੀ ਬਹੂ ਬਣੇ ਓਏ? ਸਿੱਧੀਆਂ ਗੱਲਾਂ ਨੇ ਮਿਲੇ ਤਾਂ।
ਇਹ ਗੱਲ ਸਹੀ ਹੈ।
ਇਹ ਕੰਮ ਦੀ ਤਾਂ ਹੈਗੀ ਬੱਕਰੀ, ਚੰਗੀ ਤਾਂ ਹੈਗੀ।
ਸੌ ਲੀਟਰ ਦਾ ਦੁੱਧ ਵੀ ਦਊ, ਮੈਂ ਕਿਹਾ ਬੱਚੇ ਵੀ ਪਲੇ ਵੇ ਆ।
ਉਹ ਚੱਲ ਦੇ ਦੇ ਗਰੀਬ ਬੰਦੇ ਨੂੰ।
ਪਰ ਲੈ ਜਾ।
ਮੈਂ ਜਿਹੜਾ ਤੈਨੂੰ ਮੁੱਲ ਕਹਤਾ ਇਮਾਨਦਾਰੀ ਹੈ, ਉਹ ਤਾਂ ਪੰਦਰਾਂ ਸੋਲਾਂ ਦੀ ਉਹ ਕਹਿੰਦੀ, ਜਨਾਨੀਆਂ ਦੀ ਜਾਤ ਨੂੰ ਪਤਾ ਨਹੀਂ ਹੁੰਦਾ ਖਰੀਦਣ ਦਾ ਨਾ ਵੇਚਣ ਦਾ।
ਚੱਲ,
ਬਾਈ ਬਣ ਕੇ ਦਵਾ ਦੇ ਇੰਨੇ ਦੀ, ਮਾਂ ਕੋੜ ਨੇ ਇੰਨੇ ਦੀ ਬੱਕਰੀ ਨਹੀਂ ਮਿਲਦੀ। ਮੈਂ ਤੇਰੇ ਪਿੱਛੇ ਮਾਰ ਲੂੰਗਾ, ਮੈਂ ਉਹਦੇ ਬਿਨਾਂ ਕਹਤਾ ਤੈਨੂੰ ਅਠਾਰਾਂ ਹਜ਼ਾਰ ਰੁਪਇਆ ਮਿਲੂ।
ਨਹੀਂ ਪੈਰਾਂ ਦੇ।
ਓਏ ਹੈ ਵੀ ਛੋਟੀ ਜੀ, ਬੱਚੇ ਹੀ ਚੰਗੇ ਨੇ ਥੱਲੇ।
ਉਹ ਬੱਚੇ ਵੀ ਮਗਰ ਬਰਾਬਰ ਦੇ ਆ।
ਉਹ ਐਡੀ ਕਿਤੇ ਜਿਹੜੀ ਇਹ ਲੈਂਦਾ ਸੀ, ਉਹ ਪੰਜਾਹ ਦੀਆਂ ਅਗਲੇ ਦੀਆਂ ਵਿਕ ਗਈਆਂ ਭਾਈ। ਉਹਨਾਂ ਥੱਲੇ ਬੱਚਾ ਵੀ ਕੇ ਕੇ ਤੀ।
ਬੱਚਾ ਤਾਂ ਇਹਦੇ ਮਗਰ ਵੀ ਇੱਕ ਇਹਦੇ ਮਗਰ ਆ ਪੱਟ ਜਿਹੜਾ ਇਹਦਾ
ਇਹ ਕੈ ਰੁਪਈਏ ਦੀ ਹੈ?
ਤੀਹ ਹਜ਼ਾਰ ਦਾ ਤੀਹ ਹੈਗਾ ਤੂੰ ਜਿਹੜੇ ਮਗਰ
ਲੈ ਤੂੰ ਤਾਂ ਮੇਰਾ ਸਾਰੀ ਮੰਡੀ ਤੈਨੂੰ ਵੀਹ ਵਾਰੀ ਦੇਖ।
ਲੈ ਹੋਰ ਆ ਆ ਬੱਚੇ ਵੀ ਆ।
ਉਹ ਛੱਡ ਪਰਾਂ,
ਉਹ ਦੇ ਦਿਆ ਕਰ ਬੱਕਰੀ ਕਦੇ।
ਕੈ ਪੈਸਿਆਂ ਦੀ ਹੈ ਬਈ ਇਹ? ਕੈ ਪੈਸਿਆਂ ਦੀ ਹੈ ਜੀ? ਉਹ ਗਰੀਬ ਅਮੀਰ ਵੀ ਦੇਖ ਲਿਆ ਕਰੋ। ਉਹ ਜਿਹੜੀ ਉਹਨਾਂ ਦੇ ਪਸੰਦ ਆਉਂਦੇ ਵਿਚਾਰਿਆਂ ਦੇ, ਉਹ ਦਿਓ ਯਾਰ।
ਤੀਹ ਹਜ਼ਾਰ ਦੀ ਹੋਊ।
ਅੱਛਾ ਕਿੱਥੇ ਭਾਈ ਵਾਹ, ਉਹ ਖੜੀ ਆ ਉਹਦਾ, ਉਹ ਬੰਦੇ ਨੇ ਆਹ ਡੱਬੀ ਜੀ।
ਆਹ ਡੱਬੀ ਬੱਕਰੀ ਲੈਂਦਾ ਬਾਈ, ਤੇਰਾਂ ਹਜ਼ਾਰ ਰੁਪਏ ਲਾਦਾ ਰਾਜੂ ਨੇ।
ਇਹਦਾ ਇੱਕੀ ਹਜ਼ਾਰ ਦੀ ਕਹਿੰਦੇ ਨੇ ਭਾਈ।
ਤੀਹ ਹਜ਼ਾਰ ਦੀ ਹਾਂ ਨਾ ਹੋਊ ਇਹਦੀ।
ਪੰਦਰਾਂ ਹਜ਼ਾਰ ਦਵਾ ਦਈਏ ਯਾਰ, ਛੱਡ ਗੱਲਾਂ ਸਾਰੀਆਂ।
ਤੇ ਲਈ ਉੱਥੇ ਵੀ ਨਹੀਂ ਜਾਂਦੀ।
ਕਿੱਥੇ ਲਈ ਹੈ?
ਇਹ ਇਮਾਨਦਾਰੀ ਨਾਲ ਮੇਰੇ ਨਾਲ ਸਤਾਰਾਂ ਹਜ਼ਾਰ ਦੀ ਲਈ ਆ।
ਹਾਂ, ਸਤਾਰਾਂ ਦੀ ਤਾਂ ਲਈ ਹੈ।
ਹਾਂ, ਦੋ ਹਜ਼ਾਰ ਰੁਪਇਆ ਆਪਾਂ ਲਾਉਣਾ।
ਦੇਖੋ ਭਾਈ,
ਕਰਨ ਫੜ ਕੇ ਲੈ ਜਾ, ਜੇ ਦਿਮਾਗ ਚ ਆਉਂਦੀ ਆ, ਨਹੀਂ ਆਉਂਦੀ ਤਾਂ ਰਹਿਣ ਦੇ।
ਇਹ ਹੁਣ ਕੀ
ਆਪਾਂ ਤੈਨੂੰ ਦੱਸਤੀ ਸਤਾਰਾਂ ਦੀ ਖਰੀਦ ਆਪਣੀ ਆਹ, ਸਾਢੇ ਪੰਦਰਾਂ ਦੀ ਖਰੀਦ ਆ।
ਰਾਜੂ।
ਪੁੱਛ ਲਾਣੇ ਆ ਭਾਈ। ਸੋਲਾਂ ਹਜ਼ਾਰ ਦੀ ਦੇ ਦੇ। ਉਹ ਡਾਕਟਰ ਕਹਿੰਦਾ ਦਵਾ ਦੇ ਵਿਚਾਰੀ ਨੂੰ।
ਨਹੀਂ, ਆਪਾਂ ਤੈਨੂੰ ਆਈ ਆਪਾਂ ਆਈ ਦੱਸਤੀ ਨਾ। ਬੱਕਰੀ ਵੀ ਬੱਕਰੀ ਵੀ ਇਹਦੀ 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 ਇੱਕ ਅੱਧੀ ਲੈਂਦਾ ਹੈ, ਆਪਣਾ ਤਾਂ ਚੱਲ ਜਾਂਦਾ ਕੰਮ।
ਦੋ ਚਾਰ ਹਜ਼ਾਰ ਘਾਟਾ ਵੀ ਖਾ ਲਾਂਦੇ ਆਪਾਂ, ਕੀ ਹੁੰਦਾ।
ਇਹ ਇੱਕ ਅੱਧੀ ਲੈਂਦਾ, ਇੱਕ ਅੱਧੀ ਵੇਚਦਾ, ਦਿਹਾੜੀ ਬਣਦੀ ਆ।
ਪੈਸੇ ਵੀ ਤੇਰੇ ਮਿਲਣਗੇ।
ਇਹ ਵੇਚਣੋਂ ਹਟ ਗਿਆ। ਹੁਣ ਇੱਥੋਂ ਵੀ ਹਜ਼ਾਰ ਪੰਜ ਸੌ
ਵੀਹ।
ਮੈਂ ਦੇਵਾਂ।
ਕਿਹੜੀ ਭਾਦਰਾ ਸਾਢੇ ਸੋਲਾਂ ਦੀ ਦੇ ਭਾਈ, ਛੱਡ ਸਾਰੀਆਂ ਗੱਲਾਂ ਹੈ।
ਹੋਰ ਫਿਰ ਕਿੰਨੇ ਦੀ ਹੋਊ ਜੀ?
ਯਾਰ ਮੇਪੜੀ ਦਾ ਨਫੇ ਨਾਲ ਆ ਬਈ, ਘੱਟ ਦਾ ਕਿਸੇ ਨਾਲ ਵੇਚੀ ਨਾ ਵੇਚਣੀ ਹੈਗੀ, ਵੇਚਾਂ ਤਾਂ ਨਫੇ ਨਾਲ ਹੀ।
ਤੁਹਾਨੂੰ ਤੁਹਾਨੂੰ ਦੱਸਦਾ ਬਈ ਯਾਰ।
ਪੂਰੇ ਸਤਾਰਾਂ ਹੀ ਦੇ ਯਾਰ।
ਤੇ ਨਫੇ ਨਾਲ ਵਿਕਣੇ, ਘੱਟ ਨਾਲ ਤਾਂ ਵੇਚਦੇ ਨੀ, ਤੈਨੂੰ ਪਤਾ ਹੀ।
ਘਾਟਾ ਕਿਹੜਾ ਪਾਉਂਦਾ ਤੈਨੂੰ?
ਹਾਂ, ਤੇ ਨਫਾ ਤਾਂ ਲੈਣਾ ਹੀ ਲੈਣਾ।
ਕਿਹੜਾ ਪਾਉਂਦਾ ਘਾਟਾ ਤੈਨੂੰ?
ਆ ਕੇ ਖੜੀ ਹੈ, ਇਹਦੇ ਖਰਚਾ ਕੱਢਣਾ ਇਹਨਾਂ
ਖਰਚੇ ਦਾ ਕੱਢਣਾ ਹੁਣ ਕੱਲੀ ਤੋਂ ਕਰੀ ਕੱਢਣਾ ਕੱਢਣਾ ਗਾ।
ਹੋਰ ਯਾਰ ਕੀ ਤਾਂ ਕੱਲੀ
ਕੱਲੀ ਤੋਂ ਕੱਢਣਾ ਜੋ। ਉਹ ਗਰੀਬ ਅਮੀਰ ਵੀ ਦੇਖ ਲਿਆ ਕਰੋ।
ਨਾ ਜਵਾਨ ਦੇਖਦੇ।
ਐਂ ਕਹਿ ਦਿਆ ਕਰੋ ਵੀ ਇਹ
ਓਏ
ਯਾਰ ਸਾਕੀ ਕਹਿੰਦਾ ਇਹ ਤਾਂ ਤੈਨੂੰ ਕਹਿੰਦਾ।
ਸਹੀ ਗੱਲ ਤਾਂ
ਉਹ ਸਹੀ, ਪਰ ਅਸੀਂ ਕਿਹੜਾ ਤੁਹਾਨੂੰ ਘਾਟਾ ਪਾਉਣੇ ਆ? ਤਾਂ ਨਹੀਂ ਤੈਨੂੰ ਕਹਿ ਇੰਨਾ ਉਹ ਨਾ ਸਹੀ ਇੱਕ ਜੋ ਕਮਾਏ।
ਲਈ ਲਈ
ਚਰਨੇ ਉਰੇ ਨਹੀਂ ਆਏ ਅੱਜ, ਚਰਨੇ ਹੋਰਾਂ ਤੋਂ ਮਿੰਟ ਚ ਦਵਾ।
ਦੇਖ ਲੈ ਜਾਓ।
ਪਹਿਲਾਂ ਵੀਹ ਵਾਰੀ ਬੱਕਰੀਆਂ ਦਵਾਈਆਂ ਕੁੜੀ ਨੂੰ ਵਿਚਾਰੀ ਨੂੰ।
ਨਹੀਂ, ਇੱਕ ਜੋ ਨਾ ਸਹੀ ਕਮਾਏ।
ਯਾਰ ਉੱਨੀ ਹਜ਼ਾਰ ਦੀ ਲੈ ਸਕਦਾ।
ਮੈਂ ਤੈਨੂੰ ਕਹੀ ਤਾਂ ਸਤਾਰਾਂ ਹਜ਼ਾਰ ਦਾ।
ਇਹਨੂੰ ਵੀ ਹੁਣ ਘਾਟਾ ਨਹੀਂ ਨਾ ਬਸ ਇਹਨੂੰ
ਚੱਲ ਡਾਕਟਰ ਨੇ ਸਤਾਰਾਂ ਦੀ ਕਹਿਤਾ, ਹੁਣ ਛੱਡ ਪਰਾਂ।
ਸਤਾਰਾਂ ਦੀ ਲਈ ਯਾਰ, ਇਹਦੇ ਵੀ ਪੱਲੇ ਪਵੇ।
ਇਹਦੇ ਪੱਲੇ ਕੀ ਆ? ਦਲਾਲੀ ਤਾਂ ਮੈਂ ਵੀ ਲੈਣੀ
ਉਹ ਯਾਰ ਕੋਈ ਨਹੀਂ, ਪਰ ਇੱਕ ਤੂੰ ਆਏ ਕਹੀ ਪੂਰੇ ਕਰ ਲਏ ਸੀ, ਏਡੀ ਕੀ ਗੱਲ ਆ ਯਾਰ।
ਸਾਡੀ ਸਾਡੇ ਬੱਕਰੇ ਘੱਟ ਰਹੇ
ਹੈ।
ਯਾਰ ਇੱਕ ਜੋ ਪੂਰੇ ਕਰ ਲਏ ਸੀ, ਪਰ ਏਡੀ ਕੀ ਗੱਲ ਆ।
ਸਾਡੀ ਹੁੰਦੀ ਅਸੀਂ ਲੈ ਲੈਂਦੇ ਯਾਰ, ਸਾਡੀ ਹੁੰਦੀ ਸਾਨੂੰ ਤਾਂ ਪੂਰੀ ਦੇ ਦੇ, ਘੱਟ ਦੇ
ਹਮ ਤਾਂ ਕੋਈ ਚੱਕਰ ਨਹੀਂ, ਪੰਜ ਦਸ ਹਜ਼ਾਰ ਘੱਟਾ ਵਧੀਆ
ਹਾਂ, ਸਾਨੂੰ ਤਾਂ ਪੂਰੀ ਹੁੰਦੀ
ਉਹ ਦੇ ਲਓ ਫਿਰ।
ਜੇ ਸਾਤ ਕੋਲ ਲਗਾ ਇਹ ਦੇ ਦਾਂਗੇ ਬੱਕਰੀ, ਕਿਹੜੀ ਗੱਲ, ਹਰ ਕੋਲ ਬੱਚੇ ਬੱਕਰੀ ਨਹੀਂ
ਓਏ ਇਹਦੇ ਥੱਲੇ ਕੀ ਹੈ? ਇਹਦੇ ਥੱਲੇ ਇਹ ਦੇ ਦੋ ਲਿੱਸੀ ਜੀ, ਕੈ ਰੁਪਈਆਂ ਦੀ ਹੈ
ਆ ਬੱਕਰਾ ਦਾ ਇਹ ਲੈ ਲਓ। ਬੱਚਾ ਕਿੰਨਾ ਦਿਨ ਲੈ ਸਾਰਾ ਹਜ਼ਾਰ ਲੈ ਛੱਡ ਪਰ
ਇਹ? ਇੰਨੇ ਦੀ ਥੋੜੀ ਹੈ
ਮੇਰੇ ਲੈ ਜਾ, ਡੱਬੀ ਨਹੀਂ ਹੈਗੀ।
ਭਾਈ, ਕੰਨ ਬਹੁਤ ਆ, ਲੱਸੀ ਨਾ ਜਾਣੀ ਹੈ ਤਾਂ ਨਵੀਂ।
ਇਹ ਵੀ ਚੰਗੀ ਆ ਮਗਰ
ਆ ਲੈ ਜਾ ਨਹੀਂ
ਉਹ ਦੇਖੋ ਚੱਲ
ਕੀ ਕਰੀਏ ਯਾਰ,
ਖੜਾ ਚੱਲ ਤੂੰ ਰੱਖਣਾ ਚੱਲਣਾ
ਤੈਨੂੰ ਕਹਿੰਦਾ ਸਤਾਰਾਂ ਹਜ਼ਾਰ
ਸਾਰਾ ਦਿਨ ਵੇਚ ਜਾਂਦਾ, ਮੈਂ ਨਫੇ ਨਾਲ ਜਾਂਦਾ
ਜਾਂ ਬਸ ਬੱਕਰੀ ਵੇਚਤੀ ਹੁਣ ਹੋਈਆਂ ਫੜ ਕੰਨ ਚੱਲ ਲਿਖਾਈਏ ਕਰਾ ਦੇਣਗੇ ਬਸ।
ਜਾ ਯਾਰ,
ਆ ਨਫਾ ਹੋ ਗਿਆ,
ਗੱਲ ਖਾਈਏ ਕਰਾ ਕੇ ਜਾ।
ਨਫਾ ਕਿਉਂ ਗਿਆ?
ਔਰ ਨਫਾ ਹੋ ਗਿਆ ਯਾਰ, ਨਫੇ ਦੀ ਕਹਿੰਦੇ ਸੀ ਤੁਸੀਂ।
ਲਗੇ ਹਰ ਰੁਪਈਆ ਤੇ
ਔਰ ਰੋਕ ਲੈ ਸਤਾਰਾਂ ਹਜ਼ਾਰ ਯਾਰ, ਲਿਖਾਈ ਇਹਨਾਂ ਨੇ ਕਰਾਉਣੀ ਹੈ।
ਕਿੰਨੇ ਦੀ ਹੋ ਗਈ? ਅੱਜ ਕੁਛ ਨੀ ਵਿਚਾਰਿਆਂ ਨੂੰ ਐਵੇਂ ਕਹੀਏ ਕਿ ਵੀ ਡੁੱਬੀ ਦਾ ਖਾਣਾ ਆਇਆ ਜਿਹਨੇ ਆਪੇ ਨਕਲੀ ਲਾਂਦੇ, ਕੋਈ ਜਾਣਦਾ ਤਾਂ ਇਹਨਾਂ ਨੂੰ ਹੈ ਨਹੀਂ ਉਰੇ।
ਨਹੀਂ ਫਿਰ ਆਪਾਂ ਕਿਹੜਾ ਆਪਾਂ ਕਿਹੜਾ ਫਿਰ ਕਰਾਂਗੇ।
ਚਰਨੇ ਉਰੀ ਜਾਣਦੇ ਤੇ ਜਾਏ ਨਹੀਂ, ਉਹਨਾਂ ਦੀ ਪੈਸੇ ਮੈਂ ਲਿਆ ਕੇ ਦਿੱਤੇ ਤੇ ਐ ਵਾਅਦੇ ਤੋਂ ਤਾਂ ਨਹੀਂ ਭਜਦੇ ਤੁਸੀਂ। ਬਾਈ ਗੇੜਾ ਹੋਰ ਵੀ ਕੱਢ ਲਓ, ਹਜੇ ਖੜ ਜੋ,
ਜਿਹੜਾ ਉਹ ਹੋਰ
ਆਹੋ।
ਕੀ ਪਤਾ ਕੋਈ ਸਸਤੀ ਮਿਲ ਜੇ। ਮੈਂ ਤਾਂ ਤੁਹਾਡੀ ਹੀ ਫਾਇਦਾ ਕਰਾਂ ਨਾ।
ਆਈ ਵੀਰੇ, ਇੱਕ ਮਿੰਟ ਆ ਵੀਰੇ।
ਦੇਖੋ ਭਾਈ,
ਨਹੀਂ ਫਿਰ ਉਹ ਦੋ ਬੱਚਿਆਂ ਵਾਲੀ ਲੈ ਲਓ ਜੇ ਵੀਹ ਬਾਈ ਦੀ ਦਿੰਦਾ ਹੈ।
ਉੱਨੀ ਹਜ਼ਾਰ ਦੇ ਇਹਨੂੰ ਬਾਈ ਨੂੰ ਉੱਨੀ ਹਜ਼ਾਰ।
ਹੈਂ ਓਹੋ
ਕੋਈ ਨਾ
ਪੈਸੇ ਲੋ ਕੋਈ ਪਤਾ ਇਹ ਗੱਲ ਹੈ।
ਰਾਜੂ ਮਾੜਾ ਜਿਹਾ ਦੇਖ ਕੇ ਉਧਰ ਨੂੰ ਹੋ ਜਾ।
ਮੈਂ ਆਪਦੀ ਦਲਾਲੀ ਵੀ ਲਊ, ਛੱਡਦਾ ਨਹੀਂ ਤੇਰੇ ਚ।
ਸਾਲੇ ਦਾ ਵੀ ਨਹੀਂ ਮਿਲਦੀ ਪਾਣੀ ਤੋਂ ਨੇ ਬੰਦਾ ਨਹੀਂ ਖਾਂਦਾ।
ਗੱਲ ਸੁਣ ਲੈ ਮੇਰੀ ਭਾਈ, ਹੁਣ ਅੱਠ ਦਿਨ ਚ ਵੱਧ ਕਹਿ ਦਿਓ, ਦੱਸੋ ਖੁੱਲ ਕੇ।
ਦੇ ਦਾਂਗੇ ਪੰਦਰਾਂ ਦਿਨਾਂ।
ਇਹ ਤਾਂ ਗੱਲ ਤੂੰ
ਪੰਦਰਾਂ ਦਿਨਾਂ ਨੂੰ ਕਹਿਣ ਦੀ ਲੋੜ ਨਹੀਂ,
ਐ ਤਾਂ ਕੋਈ ਗੱਲ ਨਹੀਂ।
ਮੇਰੀ ਗੱਲ ਸੁਣ ਯਾਰ, ਤੇ ਚੰਗੇ ਪੈਸੇ ਲਾ ਦੇਣੇ ਇਹਨਾਂ ਬੱਕਰੀਆਂ ਚ ਲੈ ਜਾਣ ਸਾਰਾ ਪੰਦਰਾਂ ਸਾਨੂੰ ਵੀ ਦੇ ਦੇ ਭਾਈ।
ਤੇ ਮੇਰੇ ਖਾਤੇ 'ਚ ਮੰਗਾ ਦੂੰ। ਓਏ ਤੂੰ ਚੰਗੇ ਹੀ ਲਾਗੇ, ਉਰਾਂ ਕਰ, ਬਹੁਤੀਆਂ ਗੱਲਾਂ ਨਾ ਕਰ, ਉਰਾਂ ਕਰ, ਸਾਰਾ ਕੁਛ ਸਰੂ, ਉਰਾਂ ਕਰ, ਓ ਸਾਰਾ ਕੁਛ ਸਰੂ।
ਓਏ ਪੈਸੇ ਨਹੀਂ ਛੱਡ
ਇਹਨੂੰ ਕਹਿੰਦਾ ਪਰਚੀ ਕਰਾਈ
ਓ ਖਰਚਾ ਯਾਰ, ਗੱਲ ਤਾਂ ਕਰ ਲਾਂਦੇ।
ਮੈਂ ਇੱਥੇ ਗੱਲ ਕਰਦਾ, ਮੈਂ ਤੇਰੇ ਨਾਲ ਗੱਲ ਕਰਦਾ।
ਹੋ ਗਿਆ ਤੇਰਾ ਇੱਧਰ ਭਾਈ? ਆ ਇੱਕ ਲੱਖ ਛੱਡ ਕੇ ਉਦੋਂ ਅਗਲੇ ਨੂੰ ਪੈਸੇ ਦੇ ਦੂੰ ਸੋਲਾਂ ਦਿਨਾਂ ਨੂੰ। ਲੈ ਬਾਈ ਉਰਾਂ ਕਰ ਹੱਥ।
ਨਹੀਂ ਦੱਸਦੇ ਯਾਰ।
ਉਹ ਨਾ ਨਹੀਂ, ਦਲਾਲੀ ਵੀ ਮੈਂ ਮੇਰੀ ਲਊਂਗਾ, ਸਾਰੇ ਨਾਫੇ ਤੇ ਉੱਤੇ ਤੇਰੇ ਕੱਢਤੇ। ਉਰਾਂ ਕਰ ਹੱਥ, ਪੂਰੀ ਅਠਾਰਾਂ ਹਜ਼ਾਰ ਦੀ ਦੇ ਬੱਕਰੀ ਚੱਕ।
ਲੈ ਫਿਰ ਅਠਾਰਾਂ ਹਜ਼ਾਰ ਤੇ ਦਲਾਲੀ ਤੇਰੀ ਪੰਜ ਸੌ ਨਿਕਲੀ ਹੱਟ
ਆਹ ਸੌ ਨਹੀਂ, ਤਿੰਨ ਸੌ ਹੀ ਦੇ ਦੀ।
ਮੈਂ ਜਾਣਾ ਹੀ
ਲਓ ਮੇਰੇ
ਉਹ ਬਸ ਰੱਖ ਲਓ ਹੁਣ ਕੀ ਯਾਰ ਇਹ ਵੀ ਹੁਣ।
ਸਾਨੂੰ ਰੱਖ ਫਿਰ।
ਚੱਲ ਭਾਈ।
ਚੰਗੀ ਹੈ, ਪੱਟ ਚੰਗੀ ਹੈ ਕਿ ਕਰ ਲੋ ਬੜਾ ਬਾਅਦ ਘੱਟ।
ਕੀ ਕੱਚ ਰਹੇਗੀ? ਓ ਬਾਈ ਕੁੜੀਏ, ਉਰੇ ਆ ਜਾ ਭਾਈ। ਕਿੱਧਰ ਭੱਗੇ? ਓ ਕਿਉਂ ਓ ਬਾਬਾ?
ਅਠਾਰਾਂ ਹਜ਼ਾਰ ਫੜਾ ਦੇ ਯਾਰ।
ਆਓ ਤਾਂ ਪਿਆਰੀ ਕਰ ਰਾਜੂ ਵੀਰ, ਉਹ ਤਾਂ ਪਿਆਰੀ ਕਰ ਬਾਈ।
ਲੈ ਭਾਈ, ਲੈ ਕੁੜੀਏ, ਪੰਦਰਾਂ ਸੋਲਾਂ ਦਿਨਾਂ ਨੂੰ ਪੈਸੇ ਦੇ ਜਾਓ ਅਗਲੇ ਦੇ, ਲਿਖਾਈ ਕਰਾ ਕੇ ਆਓ ਅਗਲੇ ਦੇ।
ਬੰਦਾ ਗੱਲ ਕਰਦਾ ਹੁਣ ਬੰਦਾ ਦੋ ਨਹੀਂ ਕਰਿਆ ਇਹਨਾਂ ਨੇ।
ਹੈਂ?
ਦੋ ਮਿੰਟ ਦੀ ਗੱਲ ਗੱਲ ਕਰੀਏ ਆਪਣਾ ਦੋ ਮੰਡੀਆਂ ਦੀ।
ਲਓ ਬਈ, ਆਹ ਬੱਕਰੀ ਦਾ ਸੌਦਾ ਹੋਇਆ ਹੈਗਾ ਸਾਢੇ ਅਠਾਰਾਂ ਹਜ਼ਾਰ ਦਾ।
ਹਾਂ, ਓਏ ਇਹ ਆ ਗਏ ਨਹੀਂ, ਮੈਂ ਫੋਨ ਤੇ ਕਹੂੰਗਾ ਵੀ ਪੈਸੇ ਦਿਓ।
ਕੋਈ ਨਾ ਗੱਲ ਕਰ।
ਇਹਨਾਂ ਨੂੰ ਵੀ ਨੰਬਰ ਦੇ ਦਿਓ ਭਾਈ।
ਨਹੀਂ, ਅਸੀਂ ਨੰਬਰ ਨਹੀਂ ਲੈਣਾ।